ਆ ਨਵੀਂ ਵਿਆਹੀ ਘਰਵਾਲੀ ਦੀ ਜਦੋਂ ਫੋਟੋਗ੍ਰਾਫਰ ਖਿੱਚਣ ਲੱਗਾ ਫੋਟੋ, ਤਾਂ ਦੇਖੋ ਘਰਵਾਲੀ ਕਿਵੇਂ ਮਾਰਨ ਲੱਗੀ ਸਟੰਟ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹਰਦੀਪ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਯਾਰੋ, ਵਿਆਹ ਦਾ ਚਾਅ ਹਰ ਇੱਕ ਨੂੰ ਹੁੰਦਾ ਏ, ਹਰ ਇੱਕ ਚਾਹੁੰਦਾ ਏ ਕਿ ਉਹ ਵਿਆਹ ਵਾਲਾ ਲੱਡੂ ਖਾਵੇ, ਤੇ ਜਦੋਂ ਫਿਰ ਇਹ ਵਿਆਹ ਵਾਲਾ ਦਿਨ ਆਉਂਦਾ ਏ ਤਾਂ ਮੁੰਡਾ ਨੱਚਦਾ ਹੀ ਫਿਰਦਾ ਏ। ਪਰ ਅੱਜ ਜਿਹੜਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਉਸ ਨੂੰ ਦੇਖ ਕੇ ਲੱਗਦਾ ਏ ਕਿ ਮੁੰਡੇ ਨੂੰ ਚਾਅ ਘੱਟ ਤੇ ਕੁੜੀ ਨੂੰ ਵੱਧ ਚੜਿਆ ਹੋਇਆ ਏ। ਇਸ ਵੀਡੀਓ ਕਲਿੱਪ 'ਚ ਦੇਖੋਗੇ ਕਿ ਜਦੋਂ ਫੋਟੋਗ੍ਰਾਫਰ ਕੁੜੀ ਮੁੰਡੇ ਦੀ ਵੀਡੀਓ ਬਣਾ ਰਿਹਾ ਸੀ ਤਾਂ ਫੋਟੋਗ੍ਰਾਫਰ ਉਹਨਾਂ ਦੀ ਰੀਲ ਬਣਾਉਣ ਲਈ ਉਹਨਾਂ ਨੂੰ ਪਾਰਕ 'ਚ ਲੈ ਗਿਆ, ਪਰ ਕੁੜੀ ਉੱਥੇ ਹੋਰ ਹੀ ਹਰਕਤਾਂ ਕਰਨ ਲੱਗੀ। ਉੱਥੇ ਪਾਈਪ ਨਾਲ ਕੁੜੀ ਲਮਕ ਗਈ ਤੇ ਕਦੀ ਉੱਪਰ ਤੇ ਕਦੇ ਥੱਲੇ ਹੋਣ ਲੱਗੀ। ਇਹ ਦੇਖ ਕੇ ਮੁੰਡਾ ਵੀ ਹੈਰਾਨ ਰਹਿ ਗਿਆ। ਹਾਂਜੀ, ਫਿਰ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਵੀ ਚਾਹੀਦੀ ਹੈ ਇਹੋ ਜਿਹੀ ਘਰਵਾਲੀ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।